ਉਹ ਟੀਟੂ, ਗੱਲ ਸੁਣ।
ਹਾਂਜੀ ਸਰਪੰਚ ਸਾਹਿਬ।
ਉਹ ਟੀਟੂ, ਤੂੰ ਐਂ ਕਰ ਯਾਰ, ਆਪਣਾ ਨਾ ਵੋਟਾਂ ਵਾਲਾ ਹਿਸਾਬ ਕਿਤਾਬ ਆ ਜਿਹੜਾ, ਉਹ ਲੈ ਕੇ ਜਾ।
ਹਾਂਜੀ ਹਾਂਜੀ ਬਈ, ਮੈਂ ਲੈ ਆਉਣਾ। ਜਿਹੜੇ ਤੇ ਉਹ ਹਿਸਾਬ ਕਿਤਾਬ ਲਿਖਿਆ ਆਪਣਾ ਕਾਪੀ ਤੇ।
ਹਾਂ ਹਾਂ ਜੀ, ਤੇ ਆਪਣਾ ਸਾਰਾ ਖਰਚਾ ਲਿਖਿਆ ਵੋਟਾਂ ਦਾ। ਜਾ ਲੈ ਕੇ ਆ ਭੱਜ ਕੇ।
ਠੀਕ ਹੈ। ਲੈ ਆਇਆ।
ਸਰਪੰਚ ਸਾਹਿਬ, ਘਰੇ ਹੀ ਹੋ?
ਆਜੋ ਆਜੋ ਕਰਨੈਲ ਸਾਹਿਬ, ਲੰਘਿਓ।
ਸਤਿ ਸ਼੍ਰੀ ਅਕਾਲ ਸਰਪੰਚ ਸਾਹਿਬ।
ਸਤਿ ਸ੍ਰੀ ਅਕਾਲ, ਸਤਿ ਸ੍ਰੀ ਅਕਾਲ ਸਾਰਿਆਂ ਨੂੰ ਬਈ। ਆਓ ਜੀ ਕਰਨੈਲ ਸਾਹਿਬ, ਬੈਠੋ।
ਸਰਪੰਚ ਸਾਹਿਬ, ਮਿਲੀ ਨਹੀਂ ਡੈਰੀ ਆਪਣੀ ਹਿਸਾਬ ਕਿਤਾਬ ਵਾਲੀ।
ਉਹ ਯਾਰ, ਟੇਬਲ ਦੇ ਨਾ ਖੱਬੇ ਡਰੋ ਦੇ ਵਿੱਚ ਪਈ ਸੀ। ਠੀਕ ਆ, ਤੇ ਤੂੰ ਐ ਕਰ, ਹੁਣ ਇਹਨਾਂ ਵਾਸਤੇ ਆਏ ਆ ਤੇ ਚਾਹ ਪਾਣੀ ਲੈ ਕੇ ਆ ਜਾਂ, ਭੱਜ ਕੇ ਜਾ।
ਰਹਿਣ ਦਿਓ ਸਰਪੰਚ ਸਾਹਿਬ, ਖੇਚਲ ਨਾ ਕਰੋ।
ਤੁਸੀਂ ਸਾਡੇ ਘਰ ਆਏ ਤੇ ਮੇਰਾ ਫਰਜ਼ ਬਣਦਾ ਤੁਹਾਡਾ ਸਵਾਗਤ ਕਰਨਾ, ਤੇ ਮੈਂ ਸਰਪੰਚ ਬਣਿਆ ਹੀ ਪਿੰਡ ਵਾਲਿਆਂ ਦੀ ਮਦਦ ਕਰਨ ਵਾਸਤੇ ਆ, ਤੇ ਮੈਂ ਕਿਸੇ ਪਿੰਡ ਵਾਲੇ ਨੂੰ ਨਿਰਾਸ਼ ਨਹੀਂ ਕਰਨਾ ਚਾਹੁੰਦਾ। ਮੈਂ ਆਪਣੇ ਪਿੰਡ ਨੂੰ ਬਹੁਤ ਅੱਗੇ ਲੈ ਕੇ ਜਾਣਾ ਚਾਹੁੰਦਾ ਤੇ ਕਿਸੇ ਤਰ੍ਹਾਂ ਦੇ bhed bhaav, ਗਰੀਬੀ ਅਮੀਰੀ, ਗੁੰਡਾਗਰਦੀ, ਬਦਮਾਸ਼ੀ, ਨਸ਼ੇ ਤੋਂ ਬਚਾਉਣਾ ਚਾਹੁੰਦਾ। ਤੇ ਤੁਸੀਂ ਦੇਖੋ ਜੇ, ਆਉਣ ਵਾਲੇ 5 ਸਾਲਾਂ ਵਿੱਚ ਮੈਂ ਆਪਣੇ ਪਿੰਡ ਨੂੰ ਪੰਜਾਬ ਦਾ ਨੰਬਰ 1 ਪਿੰਡ ਘੋਸ਼ਿਤ ਕਰਾ ਦੇਵਾਂਗਾ।
ਆਹ ਗੱਲ ਸਰਪੰਚ ਸਾਹਿਬ ਬਿਲਕੁਲ ਸਹੀ ਹੈ ਤੁਹਾਡੀ। ਜੇ ਸਰਪੰਚ ਮਾੜੇ ਕੰਮਾਂ ਨੂੰ ਰੋਕੇ ਤਾਂ ਪਿੰਡ ਦੀ ਤਰੱਕੀ ਹੋਣ ਤੋਂ ਕੋਈ ਨਹੀਂ ਰੋਕ ਸਕਦਾ।
ਵੈਸੇ ਵੀ ਨਸ਼ੇ ਕਰਕੇ ਨਾ ਪਿੰਡਾਂ ਦੇ ਪਿੰਡ ਉੱਜੜ ਰਹੇ ਆ। ਨਸ਼ੇ ਕਰਕੇ ਗੁੰਡਾਗਰਦੀ ਤੇ ਹੋਰ ਅਪਰਾਧ ਜਨਮ ਲੈ ਰਹੇ ਆ। ਜੇਕਰ ਦੇਖਿਆ ਜਾਵੇ ਤਾਂ ਪਿੰਡ ਵਿੱਚ ਸਰਪੰਚ ਤੋਂ ਉੱਪਰ ਕੁਝ ਵੀ ਨਹੀਂ।
ਹਾਂ, ਹੁਣ ਦੱਸੋ ਬਈ, ਕਿਵੇਂ ਆਏ ਸੀ ਤੁਸੀਂ?
ਸਰਪੰਚ ਸਾਹਿਬ, ਤੁਹਾਨੂੰ ਤਾਂ ਪਤਾ ਹੀ ਆ, ਮੇਰਾ ਭਰਾ ਗਲਤ ਸੰਗਤ ਦਾ ਸ਼ਿਕਾਰ ਹੋਇਆ ਪਿਆ। ਨਸ਼ੇ ਦੀ ਦਲਦਲ ਨੇ ਉਹਦੀ ਜ਼ਿੰਦਗੀ ਖਰਾਬ ਕਰਤੀ। ਨਸ਼ੇ ਦੀ ਹਾਲਤ 'ਚ ਨਾਲ ਦੇ ਪਿੰਡ ਫੜਿਆ ਗਿਆ, ਉਹਨਾਂ ਨੇ ਉਹਦੇ ਤੇ ਚੋਰੀ ਦਾ ਇਲਜ਼ਾਮ ਲਾਤਾ। ਸਰਪੰਚ ਸਾਹਿਬ, ਤੁਸੀਂ ਕਰੋ ਕੁਝ ਹੁਣ।
ਅੱਛਾ, ਇਹ ਤਾਂ ਯਾਰ ਬਹੁਤ ਮਾੜੀ ਗੱਲ ਆ। ਇਹਦੇ ਨਾਲ ਤਾਂ ਆਪਣੇ ਪਿੰਡ ਦਾ ਨਾਮ ਬਹੁਤ ਖਰਾਬ ਹੋਊ।
ਸਰਪੰਚ ਸਾਹਿਬ, ਕਰੋ ਤੁਸੀਂ ਕੁਝ, ਬੰਦਿਆਂ ਨੂੰ ਛੁਡਵਾਓ, ਨਹੀਂ ਤਾਂ ਉਹਨਾਂ ਨੇ ਕੁੱਟ-ਕੁੱਟ ਕੇ ਬੁਰਾ ਹਾਲ ਕਰ ਦੇਣਾ।
ਉਹ ਟੀਟੂ, ਤੂੰ ਇੱਥੇ ਖੜਾ ਕੀ ਕਰਦਾ? ਐ ਬਿਟਰ ਬਿਟਰ ਝਾਕੀ ਨਾ ਜਾ, ਹਿਸਾਬ ਕਿਤਾਬ ਲੈ ਕੇ ਆਪਣਾ।
ਸਰਪੰਚ ਸਾਹਿਬ, ਹੁਣੇ ਚੱਲੋ ਸਾਡੇ ਨਾਲ ਤੁਸੀਂ।
ਚੱਲਦੇ ਆ, ਕਾਹਲੀ ਕਾਹਦੀ ਆ, ਚੱਲਦੇ ਆ, ਕੋਈ ਨਹੀਂ, ਬਹਿ ਜਾ।
ਹਲੋ ਸਰਪੰਚ ਸਾਹਿਬ, ਮਿਲ ਗਈ ਕਾਪੀ।
ਯਾਰ, ਕਰਨੈਲ ਦਾ ਹਿਸਾਬ ਕਿਤਾਬ ਜਾਂ ਕਿੱਥੇ ਸੀਗਾ ਯਾਰ?
ਕਿਹੜਾ ਹਿਸਾਬ ਕਿਤਾਬ ਆਪਣੇ ਜੀ? ਮੈਂ ਤਾਂ ਕਦੇ ਤੁਹਾਡੇ ਤੋਂ ਕੁਝ ਲਿਆ ਹੀ ਨਹੀਂ ਜੀ।
ਚਲੋ ਚੱਲੀਏ ਬੰਦਾ ਛਡਾਉਣ। ਪਹਿਲਾਂ 4500 ਰੁਪਇਆ ਦਿਓ ਕਰਨੈਲ ਸਿੰਘ ਜੀ।
ਕਿਹੜਾ 4500? ਕਮਾਲ ਦੀ ਗੱਲ ਹੈ ਯਾਰ, ਹੁਣ ਤੂੰ ਸਾਡੇ ਨਾਲ ਜਾਣ ਦੇ ਪੈਸੇ ਲਏਗਾ? ਤੈਨੂੰ ਸਰਪੰਚ ਬਣਾਇਆ ਸੀ ਵੋਟਾਂ ਪਾ ਕੇ, ਇਸ ਵਾਸਤੇ ਬਣਾਇਆ ਸੀ ਕਿ ਤੈਨੂੰ ਪੈਸੇ ਦੇ ਕੇ ਕੰਮ ਕਰਾਵਾਂਗੇ?
ਕਮਾਲ ਆ ਕਰਨੈਲ ਸਿੰਘ ਜੀ, ਤੁਹਾਡੀ ਯਾਦਾਸ਼ਤ ਬੜੀ ਕਮਜ਼ੋਰ ਹੋ ਗਈ। ਉਹ ਪੈਸੇ ਜੋ ਤੁਸੀਂ ਵੋਟਾਂ ਵੇਲੇ ਵੋਟ ਪਾਉਣ ਲਈ ਲਏ ਸੀ, ਜਦੋਂ ਤੁਸੀਂ ਵੋਟ ਨਹੀਂ ਮੁਫਤ ਵਿੱਚ ਪਾ ਸਕਦੇ ਤੇ ਮੈਂ ਤੁਹਾਡਾ ਕੰਮ ਮੁਫਤ ਵਿੱਚ ਕਿਵੇਂ ਕਰਾਂ? ਯਾਦ ਕਰੋ, ਯਾਦ। ਕਰਨੈਲ ਸਿੰਘ, ਘਰੇ ਹੀ ਆ?
ਹਾਂਜੀ, ਘਰੇ ਹੀ ਆ ਜਾਓ। ਆਇਓ ਜੀ।
ਹੋਰ ਕਰਨੈਲ ਸਿੰਘ ਜੀ?
ਸਤਿ ਸ਼੍ਰੀ ਅਕਾਲ ਜੀ। ਠੀਕ ਹੈ ਜੀ।
ਸਤਿ ਸ਼੍ਰੀ ਅਕਾਲ। ਹੋਰ ਠੀਕ ਠਾਕ?
ਹਾਂਜੀ ਹਾਂਜੀ, ਠੀਕ ਠਾਕ, ਵਧੀਆ ਜੀ।
ਵੋਟਾਂ ਲਈ ਆਏ ਆ।
ਹਾਂਜੀ।
ਸਾਡਾ ਚੋਣ ਨਿਸ਼ਾਨ ਹੈ ਤੋਤਾ।
ਹਾਂਜੀ ਹਾਂਜੀ।
ਤੇ ਹੁਣ ਤੁਹਾਡੇ ਹੱਥ ਵਾਸਾ ਭਾਈ ਜੀ, ਧਿਆਨ ਰੱਖਣਾ ਤੁਸੀਂ।
ਠੀਕ ਹੈ ਜੀ। ਕੋਈ ਨਾ ਕੋਈ ਨਹੀਂ।
ਤੋਤੇ ਤੇ ਮੋਹਰ ਲਾਓ ਜੀ।
ਹਾਂਜੀ, ਵੋਟ ਤਾਂ ਪਾ ਦਾਂਗੇ, ਪਰ ਰੁਪਈਆ 4500 ਲੱਗੂ। ਤੁਸੀਂ ਸਮਝਦਾਰ ਬੰਦੇ ਹੋ। ਤਿੰਨ ਵੋਟਾਂ ਮੇਰੀ, ਮੇਰੇ ਘਰ ਵਾਲੀ ਦੀ ਤੇ ਮੇਰੇ ਭਰਾ ਦੀ, ਸਾਰੀਆਂ ਹੀ ਤੁਹਾਨੂੰ ਪਾ ਦਾਂਗੇ। 1500 ਇੱਕ ਵੋਟ ਦਾ ਲੱਗੂਗਾ ਤੇ ਤੁਸੀਂ ਬੇਫਿਕਰ ਹੋ ਜਾਓ, ਸਾਰੀਆਂ ਵੋਟਾਂ ਤੁਹਾਨੂੰ ਹੀ ਪਾਵਾਂਗੇ।
ਯਾਰ ਗੱਲ ਸੁਣ, ਵੋਟ ਪਾਉਣਾ ਤੇਰਾ ਅਧਿਕਾਰ ਆ, ਤੇ ਮੈਂ ਸਰਪੰਚ ਬਣਨ ਤੋਂ ਬਾਅਦ ਤੈਨੂੰ ਕਦੇ ਵੀ ਜ਼ਰੂਰਤ ਪੈਂਦੀ ਆ ਤਾਂ ਤੇਰੇ ਲਈ ਅੱਧੀ ਰਾਤ ਨੂੰ ਵੀ ਹਾਜ਼ਰ ਰਹੂੰਗਾ।
ਹਾਂਜੀ। ਚੱਲ ਕੋਈ ਗੱਲ ਨਹੀਂ ਫਿਰ, ਦੂਜੀ ਪਾਰਟੀ 5000 ਦਿੰਦੀ ਐ ਤੇ ਨਾਲ ਇੱਕ ਦਾਰੂ ਦੀ ਅੰਗਰੇਜ਼ੀ ਦੀ ਬੋਤਲ ਫਰੀ ਦਿੰਦੀ ਐ ਉਹਨਾਂ ਨੂੰ ਸਹੀ।
ਬਾਈ ਜੀ, ਲੱਗਦਾ ਬੰਦਾ ਮੰਨਦਾ ਨਹੀਂ ਤੇ ਪੈਸੇ ਦੇਣੇ ਪੈਣੇ ਆ ਇਹਨੂੰ। ਦੂਜੀ ਪਾਰਟੀ ਨੂੰ ਪੰਜ ਮੰਗਦੇ ਆ ਤੇ ਫਿਰ ਆਪਣੇ ਕਰਦੇ ਹਾਂ ਗੱਲਬਾਤ ਇਹਨਾਂ ਨਾਲ।
ਚੱਲ ਕੋਈ ਨਹੀਂ, ਜਿਹਨੇ ਜਿਹਨੇ ਪੈਸੇ ਲਏ ਆ ਨਾ ਤੇ ਨੋਟ ਕਰੀ ਚੱਲੋ ਜੀ।
ਹਾਂਜੀ। ਓਕੇ ਜੀ, ਓਕੇ।
ਕਰਨੈਲ ਗੱਲ ਸੁਣ, ਜੇ ਕੱਲ੍ਹ ਨੂੰ ਮੈਂ ਸਰਪੰਚ ਬਣ ਗਿਆ ਤਾਂ ਤੈਨੂੰ ਕੰਮ ਪੈਂਦਾ ਤਾਂ ਕੀ ਤੂੰ ਮੈਨੂੰ ਪੈਸੇ ਦੇ ਕੇ ਕੰਮ ਕਰਾਇਆ ਕਰੇਂਗਾ?
ਹਾਂਜੀ। ਹਾਂਜੀ ਹਾਂਜੀ। ਹਾਂਜੀ। ਉਹ ਵੇਖੀ ਜਾਊ ਜਦੋਂ ਕੰਮ ਪਊਗਾ। ਉਹ ਮੈਨੂੰ ਨਹੀਂ ਲੋੜ ਪੈਂਦੀ, ਜੇ ਪੈ ਵੀ ਗਈ ਤਾਂ ਮੈਂ ਤੈਨੂੰ ਪੈਸੇ ਦੇ ਕੇ ਕੰਮ ਕਰਾ ਲੂੰ। ਦੱਸਦੀ ਜਿੰਨੇ ਲਏ ਹੋਏ ਤੇਰੇ ਤੋਂ।
ਕੱਲ ਤੋਤੇ ਤੇ ਮੋਹਰ ਲਾ ਦੀ, ਯਾਦ ਰੱਖੀ।
ਉਹ ਚੇਤਾ ਰੱਖੀ, ਚੇਤਾ ਤੋਤੇ ਦਾ।
ਕਿਵੇਂ ਫਿਰ, ਕੁਛ ਯਾਦ ਆਇਆ?
ਸਰਪੰਚ ਸਾਹਿਬ, ਮੰਨਦੇ ਆ ਗਲਤੀ ਹੋਈ ਆ, ਤੁਸੀਂ ਆਪਣਾ ਫਰਜ਼ ਨਿਭਾਓ।
ਗੱਲ ਸੁਣ ਯਾਰ, ਮੇਰਾ ਇਹੋ ਜਿਹੇ ਬੰਦਿਆਂ ਕਰਕੇ 10 ਲੱਖ ਰੁਪਏ ਦਾ ਨੁਕਸਾਨ ਹੋਇਆ ਵੋਟਾਂ ਵਿੱਚ।
ਸਰਪੰਚ ਸਾਹਿਬ, ਤੁਸੀਂ ਨਾ ਦਿੰਦੇ ਪੈਸੇ, ਸਾਰੇ ਐਵੇਂ ਹੀ ਕਰਦੇ ਆ।
ਅੱਛਾ, ਮੈਂ ਪਿੰਡ ਦੇ ਬਦਮਾਸ਼ਾਂ ਨੂੰ ਜਾਂ ਨਸ਼ੇ ਦੇ ਸੌਦਾਗਰਾਂ ਨੂੰ ਸਰਪੰਚੀ ਦੇ ਦਿੰਦੇ, ਜਿਸ ਦੇ ਕਰਕੇ ਆਪਣੇ ਪਿੰਡ ਦਾ ਸਾਰਾ ਬੇੜਾ ਗਰਕ ਹੋ ਜਾਂਦਾ।
ਸਰਪੰਚ ਸਾਹਿਬ, ਮੈਂ ਬਹੁਤ ਸ਼ਰਮਿੰਦਾ, ਤੁਹਾਡੇ ਤੋਂ ਮਾਫੀ ਮੰਗਦਾ ਕਿ ਮੈਂ ਵੋਟਾਂ ਦੇ ਪੈਸੇ ਲਏ ਆ। ਅੱਗੇ ਤੋਂ ਮੈਂ ਸਾਰਿਆਂ ਨੂੰ ਸੂਚਿਤ ਕਰਦਾ ਕਿ ਨਾ ਮੈਂ ਵੋਟ ਵੇਚਾਂਗਾ ਤੇ ਨਾ ਹੀ ਗਲਤ ਬੰਦਿਆਂ ਦਾ ਸਾਥ ਦੇਵਾਂਗਾ।
ਸਰਪੰਚ ਸਾਹਿਬ, ਹੁਣ ਤਾਂ ਇਹਨੂੰ ਮਾਫ ਕਰ ਦਿਓ, ਹੁਣ ਤਾਂ ਇਹਨੇ ਆਪਦੀ ਗਲਤੀ ਮੰਨ ਲਈ ਆ।
ਪਰ ਵੈਸੇ ਇਹਦੀ ਕੀ ਗਾਰੰਟੀ ਹੈ ਕਿ ਅੱਗੇ ਤੋਂ ਇਦਾਂ ਨਹੀਂ ਕਰੂਗਾ?
ਸਰਪੰਚ ਸਾਹਿਬ, ਮੈਂ ਤੁਹਾਨੂੰ ਵਚਨ ਦਿੰਨਾ ਕਿ ਮੈਂ ਨਾ ਗਲਤ ਕੰਮ ਕਰੂੰਗਾ ਤੇ ਨਾ ਹੀ ਅੱਗੇ ਤੋਂ ਗਲਤ ਕੰਮ ਕਰਨ ਵਾਲਿਆਂ ਦਾ ਸਾਥ ਦੇਵਾਂਗਾ। ਮੈਨੂੰ ਮਾਫ ਕੀਤਾ ਜਾਵੇ।
ਹੱਸ। ਕੰਟਰੋਲ ਟੀਟੂ, ਕੰਟਰੋਲ।
ਠੀਕ ਹੈ।
ਉਹ ਜਰਨੈਲ।
ਸਰਪੰਚ ਸਾਹਿਬ ਤਾਂ ਮੈਨੂੰ ਰਾਤ ਹੀ ਬਚਾ ਲਿਆਏ ਸੀ।
ਸਰਪੰਚ ਸਾਹਿਬ, ਬਹੁਤ ਬਹੁਤ ਧੰਨਵਾਦ ਤੁਹਾਡਾ।
ਜਰਨੈਲ, ਤੂੰ ਆਪਣਾ ਵਾਅਦਾ ਯਾਦ ਰੱਖੀ, ਭੁੱਲੀ ਨਾ।
ਠੀਕ। ਹਾਂਜੀ ਸਰਪੰਚ ਸਾਹਿਬ, ਮੈਂ ਅੱਜ ਤੋਂ ਬਾਅਦ ਨਸ਼ੇ ਨੂੰ ਹੱਥ ਨਹੀਂ ਲਾਵਾਂਗਾ ਤੇ ਨਾ ਹੀ ਮਾੜੀ ਸੰਗਤ ਨਾਲ ਜਾਵਾਂਗਾ।
Very good.
ਅੱਛਾ, ਤੇ ਤੁਸੀਂ ਡਰਾਮਾ ਕਰ ਰਹੇ ਸੀ, ਤਾਂ ਹੀ ਟੀਟੂ ਹੱਸ ਪਿਆ ਸੀ।
ਹਾਂ, ਡਰਾਮਾ ਕਰ ਰਿਹਾ ਸੀ। ਸਰਪੰਚ ਨੂੰ ਆਪਣੀਆਂ ਜ਼ਿੰਮੇਵਾਰੀਆਂ ਦਾ ਪਤਾ ਤੇ ਮੈਂ ਉਹ ਨਿਭਾ ਰਿਹਾ। ਤੁਸੀਂ ਵੀ ਸਿਆਣੇ ਬਣੋ। ਪੰਜਾਬ ਕੱਲਾ ਨਸ਼ੇ ਜਾਂ ਗੁੰਡਾਗਰਦੀ ਕਰਕੇ ਖਤਮ ਨਹੀਂ ਹੋ ਰਿਹਾ ਅਤੇ ਗਲਤ ਤਰੀਕੇ ਨਾਲ ਪੈ ਰਹੀਆਂ ਵੋਟਾਂ ਕਰਕੇ ਵੀ ਪੰਜਾਬ ਖਤਮ ਹੋ ਰਿਹਾ। ਚਲੋ ਆਪਾਂ ਰਲ ਮਿਲ ਕੇ ਨਸ਼ਾ ਬੰਦ ਮੁਹਿੰਮ ਦਾ ਸਾਥ ਦਈਏ ਅਤੇ ਆਪਣੇ ਪਿੰਡ ਤੇ ਪੰਜਾਬ ਨੂੰ ਖੁਸ਼ਹਾਲ ਬਣਾਈਏ ਅਤੇ ਨਸ਼ਾ ਰਹਿਤ ਬਣਾਈਏ। ਕੰਡਿਆਰੀਆਂ ਥੋਰਾਂ ਉੱਤੇ ਪੈਰ ਚਲਾਉਣੇ ਪੈਂਦੇ ਆ, ਰਸਤੇ ਕੌਣ ਬਣਾ ਕੇ ਦਿੰਦਾ? ਆਪ ਬਣਾਉਣੇ ਪੈਂਦੇ ਆ। ਹੁਣ ਆਪਣੇ ਪਿੰਡ ਲਈ ਆਪਾਂ ਨੂੰ ਖੁਦ ਨੂੰ ਹੀ ਰਸਤਾ ਬਣਾਉਣਾ ਪਊ। ਚਲੋ ਮੇਰਾ ਸਾਥ ਦਿਓ।